ਸਤਿ ਸ਼੍ਰੀ ਅਕਾਲ ਜੀ। ਹੁਣੇ ਥੋੜੀ ਦੇਰ ਪਹਿਲਾਂ ਮੈਨੂੰ ਪਤਾ ਲੱਗਿਆ ਕਿ ਇੱਕ ਫਾਲਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਹੈ ਕਿ N S U I Punjab protest ਕਰ ਰਹੀ ਆ ਕਿਸੇ ਵੀ ਮੁੱਦੇ ਦੇ ਖਿਲਾਫ, ਤੇ ਮੈਂ ਦੱਸਣਾ ਚਾਹੁੰਦਾ ਮੀਡੀਆ ਵਾਲਿਆਂ ਨੂੰ ਵੀ ਤੇ C I D ਨੂੰ ਵੀ ਤੇ ਪੁਲਿਸ ਕਰਮੀਆਂ ਨੂੰ ਵੀ, ਤੇ ਮੈਨੂੰ ਸਵੇਰ ਦੇ ਫੋਨ ਆ ਰਹੇ ਸੀਗੇ ਤੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਰ ਇਹ ਜਿਹਾ ਕੋਈ ਪ੍ਰੋਟੈਸਟ ਨਹੀਂ ਹੈਗਾ। ਜਦੋਂ ਮੈਂ ਪ੍ਰੋਟੈਸਟ ਕਰਦਾ ਤਾਂ ਅਫੀਸ਼ੀਅਲ ਗਰੁੱਪ ਆ ਜਿਹੜਾ ਸਾਡਾ ਕਾਂਗਰਸ ਦਾ, ਉਹਦੇ ਵਿੱਚ ਪਾ ਕੇ ਮੀਡੀਆ ਨੂੰ ਬੁਲਾਉਣਾ ਜਾਂ ਫਿਰ ਮੈਂ ਪਰਸਨਲੀ ਫੋਨ ਕਰਦਾ। ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਮੈਂ ਬਿਲਕੁਲ ਖਾਰਿਜ ਕਰਦਾ, ਅਸੀਂ ਕੋਈ ਪ੍ਰੋਟੈਸਟ ਨਹੀਂ ਕਰ ਰਹੇ। ਜਦੋਂ ਅਸੀਂ ਪ੍ਰੋਟੈਸਟ ਕਰਦੇ ਹਾਂ, ਪੂਰੇ ਪੰਜਾਬ ਨੂੰ ਪਤਾ ਲੱਗ ਜਾਂਦਾ, ਚੰਡੀਗੜ੍ਹ ਨੂੰ ਪਤਾ ਲੱਗਦਾ ਕਿ ਈਸ਼ਰ ਪ੍ਰੋਟੈਸਟ ਕਰ ਰਿਹਾ। ਪਰ ਇਹ ਜਿਹੜਾ ਫਾਲਸ ਇਨਫੋਰਮੇਸ਼ਨ ਮੈਨੂੰ ਨਹੀਂ ਪਤਾ ਕਿਹਨੇ ਫੈਲਾਈ ਗਈ ਆ। ਮੇਰੇ ਭਰਾ ਮੀਡੀਆ ਵਾਲਿਆਂ ਨੂੰ ਵੀ ਮੈਂ ਜਿਹੜੀ ਉਹਨਾਂ ਨੂੰ ਪੰਦਰਾਂ ਸੈਕਟਰ ਆ ਕੇ ਬੈਠੇ ਨੇ, ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉੱਥੇ ਤਾਮਾ ਜਾਮਾ ਲਾਤਾ, ਮੈਂ ਕੱਲ ਹੀ ਮਨਾ ਕਰ ਦਿੱਤਾ ਸੀ ਗਿਆ ਸੀਗਾ ਕਿ ਇਹ ਪ੍ਰੋਟੈਸਟ ਮੇਰੇ ਵੱਲੋਂ ਨਹੀਂ ਆ। ਤਾਂ ਜੇ ਇਹ ਜਿਹੜੀ ਝੂਠ ਫੈਲਾਇਆ ਜਾ ਰਿਹਾ, ਮੈਨੂੰ ਨਹੀਂ ਪਤਾ ਕਿਉਂ ਫੈਲਾਇਆ ਜਾ ਰਿਹਾ, ਪਰ ਜੇ ਕਿਸੇ ਨੂੰ ਵੀ ਇਹਦੇ ਵੱਲੋਂ ਤਕਲੀਫ ਹੋਈ ਹੈ ਤਾਂ ਮੈਂ ਮਾਫੀ ਮੰਗਦਾ। ਤੇ ਜਦੋਂ ਵੀ ਮੈਂ ਪ੍ਰੋਟੈਸਟ ਕਰਦਾ, ਪਹਿਲਾਂ ਇੰਨੇ ਪ੍ਰੋਟੈਸਟ ਕੀਤੇ ਆ, ਤਾਂ ਮੈਂ ਗਰੁੱਪ 'ਚ ਪਾ ਕੇ ਕਰਦਾ, ਕਾਂਗਰਸ ਦੇ ਗਰੁੱਪ 'ਚ, ਕਿ ਇਹ ਪ੍ਰੋਟੈਸਟ ਮੈਂ ਕਰ ਰਿਹਾ, ਤੇ ਉਹ ਪ੍ਰੋਟੈਸਟ ਪੂਰੇ ਪੰਜਾਬ ਨੂੰ ਤੇ ਚੰਡੀਗੜ੍ਹ ਨੂੰ ਪਤਾ ਲੱਗਦਾ। ਤੇ ਜਿਹੜਾ ਜੋ ਇਹ ਕਰ ਰਿਹਾ, ਇਹ ਜੀ ਨੀਚ ਹਰਕਤਾਂ ਨਾਲ ਕੁਝ ਵੀ ਨਹੀਂ ਹੋਣਾ। ਇਹ ਆਰਗੇਨਾਈਜੇਸ਼ਨ ਨੂੰ ਬਹੁਤ ਮਿਹਨਤ ਨਾਲ ਅੱਗੇ ਲੈ ਕੇ ਆਏ ਆ, ਤੇ ਅੱਗੇ ਜਿਹੜਾ ਪ੍ਰੋਟੈਸਟ ਹੋਊਗਾ ਉਹ ਅਫੀਸ਼ੀਅਲ ਕਾਂਗਰਸ ਦੇ ਮੀਡੀਆ ਦੇ ਗਰੁੱਪ 'ਚ ਪਾਇਆ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।